ਇਹ ਖਲੋਤਾ ਨਹੀਂ, ਸ਼ਹਾਦਤਾਂ ਹੋਈਆਂ ਨੇ। ਕਰਤਾਰ ਸਿੰਘ ਝੱਬਰ ਜਦੋਂ ਬਿਲਕੁਲ ਨਨਕਾਣਾ ਸਾਹਿਬ ਦੇ ਸਾਹਮਣੇ ਆਇਆ ਨਾ, ਤੇ ਮਿਸਟਰ ਕਿੰਗ ਅੰਗਰੇਜ਼ ਅਫਸਰ ਘੋੜੇ ਤੇ ਚੜਿਆ, ਕਰਤਾਰ ਸਿੰਘ ਝੱਬਰ ਨੂੰ ਕਹਿੰਦਾ ਖਲੋ ਜਾ। ਕਰਤਾਰ ਸਿੰਘ ਝੱਬਰ ਕਹਿੰਦਾ ਅਫਸਰਾ, ਮੌਤ ਵੀ ਖਲਾਉਣ ਵਾਸਤੇ ਆਈ ਤੇ ਹੁਣ ਨਹੀਂ ਖਲੋਵਾਂਗੇ, ਜੋ ਅੰਦਰ ਹੋ ਗਿਆ ਸਾਨੂੰ ਵੇਖਣਾ ਪੈਣਾ। ਕਹਿੰਦੇ ਮਿਸਟਰ ਕਿੰਗ ਨੇ ਨਾ ਰਿਵਾਲਵਰ ਕੱਢ ਕੇ, ਪਿਸਤੌਲ ਕੱਢ ਕੇ ਤੇ ਕਰਤਾਰ ਸਿੰਘ ਝੱਬਰ ਤੇ ਤਾਣ ਲਿਆ। ਜਥੇਦਾਰ ਦੀ ਜੁਰਤ ਵੇਖੋ, ਉਹਨੇ ਇੱਥੋਂ ਆਪਣੇ ਗਲਮੇ ਨੂੰ ਹੱਥ ਪਾ ਕੇ ਤੇ ਏਡੇ ਜ਼ੋਰ ਨਾਲ ਖਿੱਚਿਆ ਕਿ ਆਪਣੇ ਬਟਨ ਪਾੜ ਕੇ ਕਹਿੰਦਾ ਮਿਸਟਰ ਕਿੰਗ, ਜੇ ਮਾਂ ਦਾ ਦੁੱਧ ਪੀਤਾ ਤੇ ਸਰਦਾਰ ਦੀ ਛਾਤੀ 'ਚ ਗੋਲੀ ਮਾਰ ਕੇ ਵਿਖਾ, ਫੇਰ ਵੇਖਾਂਗੇ ਤੈਨੂੰ। ਮਾਰ ਕੇ ਵਿਖਾ ਗੋਲੀ, ਗੋਰੇ ਦੀ ਖਾਨਿਓਂ ਗਈ। ਆ ਸੀ ਜੁਰਤ ਸਾਡੇ ਜਥੇਦਾਰਾਂ ਦੀ, ਆ ਸੀ ਸਾਡੀ ਲੀਡਰਸ਼ਿਪ ਦੀ ਜੁਰਤ। ਇਹ ਥੋੜਾ ਕਿ ਮੁਸੀਬਤ ਪਈ ਤੇ ਅਸਤੀਫਾ ਦੇ ਕੇ ਤੇ ਭਾਜੋ ਤੁਸੀਂ, ਦੂਜਿਆਂ ਨੂੰ ਫਸਾ ਜਾਓ। ਅਸਤੀਫੇ ਅਸਤੀਫੀ ਹੋਇਆ ਪਿਆ ਕੰਮ ਸਾਡਾ। ਮੁਸ਼ਕਲ ਦੇ ਟਾਈਮ 'ਚ ਖਲੋਈਦਾ ਵਾ, ਅਸਤੀਫੇ ਦੇ ਕੇ ਨਹੀਂ ਭੱਜੀਦਾ। ਕੁਰਸੀਆਂ ਤੇ ਬਹਿਣ ਦਾ ਹੀ ਚਾਅ ਸੀ, ਲਾਲ ਬੱਤੀ ਵਾਲੀਆਂ ਗੱਡੀਆਂ 'ਚ ਘੁੰਮਣ ਦਾ ਚਾਅ ਸੀ। ਟਾਈਮ ਮਾੜਾ ਤੇ ਅਸਤੀਫਾ ਦੇ ਕੇ ਦੂਜਿਆਂ ਨੂੰ ਫਸਾ ਚੱਲੇ। ਲੋੜ ਸੀ ਔਖੇ ਟਾਈਮ ਤੇ ਹਿੱਕ ਡਾਹ ਕੇ ਖਲੋਂਦੇ, ਅਸਤੀਫੇ ਨਹੀਂ ਸੀ ਦੇਣੇ ਚਾਹੀਦੇ। ਦਿੱਤੇ ਆ ਕਈਆਂ ਨੇ, ਦੇ ਤੇ ਗਲਤ ਕੀਤਾ, ਨਹੀਂ ਸੀ ਦੇਣੇ ਚਾਹੀਦੇ। ਮੁਕਾਬਲਾ ਕਰੋ ਮੁਸੀਬਤ ਦਾ। ਤੁਸੀਂ ਪੰਥ ਨੂੰ ਦੁਬਿਧਾ 'ਚ ਪਾ ਕੇ ਆਪ ਘਰ ਬਹਿ ਗਏ ਜਾ ਕੇ, ਸਾਡੇ ਬੇੜੀਆਂ 'ਚ ਵੱਟੇ ਪਾਏ ਤੇ ਅਸਤੀਫਾ ਦੇ ਕੇ ਆਪਾਂ ਸੁਰਖਰੂ ਕਿੱਦਾਂ ਹੋ ਸਕਦੇ ਆ? ਕਰਤਾਰ ਸਿੰਘ ਝੱਬਰ ਕਹਿੰਦਾ ਮਿਸਟਰ ਕਿੰਗ, ਜੇ ਮਾਂ ਦਾ ਦੁੱਧ ਪੀਤਾ ਤੇ ਸਰਦਾਰ ਦੀ ਛਾਤੀ 'ਚ ਗੋਲੀ ਮਾਰ ਕੇ ਵਿਖਾ, ਅੱਗੇ ਤੇ ਮੈਂ ਰੁਕ ਗਿਆ ਹਾਂ, ਜਿਉਂਦੇ ਨੂੰ ਧਰਤੀ 'ਚ ਨਾ ਗੱਡ ਦਿਆਂ ਤੇ ਫੇਰ।